ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਈ ਤਾਂ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਿਆ। ਸੁਪਰੀਮ ਕੋਰਟ ਨੇ ਇੰਡੀਆ ਗੱਠਜੋੜ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਤਾਂ ਮੇਅਰ ਆਮ ਆਦਮੀ ਪਾਰਟੀ ਦਾ ਬਣ ਗਿਆ। ਤੇ ਜਿਹੜਾ ਫੈਸਲਾ ਜਾਂ ਜਿਹੜੀ VOTING ਕਰਕੇ ਸੀਨੀਅਰ ਡਿਪਟੀ ਮੇਅਰ ਤੇ ਜਿਹੜਾ ਡਿਪਟੀ ਮੇਅਰ ਦੀ ਚੋਣ ਕਰ ਲਈ ਗਈ ਸੀ, ਉਹ ਵੀ ਆਪਣੇ ਆਪ ਦੇ ਵਿੱਚ ਰੱਦ ਹੋ ਗਈ ਸੀ ਤੇ ਉਸ ਨੂੰ ਲੈ ਕੇ ਦੁਬਾਰਾ ਫਿਰ VOTING ਹੋਵੇਗੀ। ਕੋਰਟ ਦੇ ਹੁਕਮਾਂ ਦੇ ਮੁਤਾਬਕ ਪ੍ਰਸ਼ਾਸਨ ਨੇ ਸਤਾਈ ਫਰਵਰੀ ਦਾ ਦਿਨ ਮੁਕੱਰਰ ਕੀਤਾ ਹੈ ਤੇ ਇਹਦੇ ਉੱਤੇ VOTING ਹੋਣੀ ਹੈ ਤੇ ਇਸ ਵਾਰ ਥੋੜੀ ਜਿਹੀ ਚੇਂਜ ਜ਼ਰੂਰ ਕੀਤੀ ਗਈ ਹੈ। ਪ੍ਰਸ਼ਾਸਨ ਵੱਲੋਂ ਮੋਬਾਈਲ ਫੋਨ ਅੰਦਰ ਲਿਜਾਣ ਦੇ ਉੱਤੇ ਮਨਾਹੀ ਕਰ ਦਿੱਤੀ ਹੈ, ਚਾਹੇ ਉਹ ਕੈਂਡੀਡੇਟ ਹੈ, ਚਾਹੇ ਉਹ ਵੋਟ ਪਾਉਣ ਵਾਲਾ ਹੈ, ਕੋਈ ਵੀ ਅੰਦਰ ਮੋਬਾਈਲ ਫੋਨ ਨਹੀਂ ਲੈ ਕੇ ਜਾਵੇਗਾ। ਬਾਹਰ ਇੱਕ ਸਪੈਸ਼ਲ ਕਾਊਂਟਰ ਬਣਾਇਆ ਜਾਏਗਾ ਜਿਹਦੇ ਉੱਤੇ ਸਭ ਆਪਣੇ ਮੋਬਾਈਲ ਰੱਖ ਕੇ ਜਾਣਗੇ ਤੇ ਫੇਰ ਅੰਦਰ ਜਾ ਕੇ ਵੋਟ ਪਾਉਣਗੇ।
ਚਲੋ ਇਹ ਚੰਗੀ ਗੱਲ ਹੈ।
ਹੂੰ
ਆ ਜਿਹੜੀ ਹੁਣ ਸੁਪਰੀਮ ਕੋਰਟ ਵਿੱਚ ਕੁੱਤੇ ਖਾਣੀ ਹੋਈ ਹੈ,
ਹੂੰ
ਇਹਦੇ ਤੋਂ ਵੀ ਪਤਾ ਲੱਗਦਾ ਹੈ।
ਹੂੰ
ਤੇ ਇਹਦੇ ਵਿੱਚ ਇੱਕ ਅਹਿਮ ਗੱਲ ਦਾ ਨਿਤਾਰਾ ਹੋਣਾ ਹੁਣ,
ਹੂੰ
ਉਹ ਇਹ ਕਿ ਜਿਹੜੇ ਤਿੰਨ ਪਾਲਾ ਬਦਲ ਗਏ ਸੀ, ਉਹ ਕਿਹੜੇ ਪਾਸੇ ਪਾਉਣਗੇ ਵੋਟ?
ਹੂੰ ਜੀ।
ਜੇ ਤਾਂ ਉਹਨਾਂ ਦੀਆਂ ਵੋਟਾਂ ਦੂਜੇ ਪਾਸੇ ਪੈ ਗਈਆਂ ਤਾਂ ਵੱਖਰੀ ਗੱਲ ਹੈ।
ਹੂੰ ਹੂੰ
ਜੇ ਉਹਨਾਂ ਦੀਆਂ ਵੋਟਾਂ ਜਿਵੇਂ ਉਹ ਡਿਸਾਈਡ ਕਰਕੇ ਦੂਜੇ ਪਾਸੇ ਚੱਲੇ ਆ, ਕੀ ਉਹਨਾਂ ਤੇ ਫਿਰ ਦਲ ਬਦਲੂ ਕਾਨੂੰਨ ਲੱਗਦਾ?
ਹੂੰ ਹੂੰ
ਇਹ ਵੀ ਇੱਕ ਸਵਾਲ ਹੈ। ਉਹ ਤਿੰਨ ਵੋਟਾਂ ਦਾ ਵੀ ਇਹਦੇ ਚ ਨਿਤਾਰਾ ਹੋਵੇਗਾ ਕਿ ਉਹ ਕਿਹੜੇ ਪਾਸੇ ਜਾਂਦੇ ਆ, ਪਾਉਂਦੇ ਆ ਨਹੀਂ ਪਾਉਂਦੇ।
ਜੀ। ਹੂੰ
ਆਮ ਤੌਰ ਤੇ ਗੈਰ ਹਾਜ਼ਰ ਹੋ ਜਾਣਾ ਵੀ ਕਿਸੇ ਦੀ ਮਦਦ ਕਰਨਾ ਹੀ ਹੁੰਦਾ ਹੈ।
ਹੂੰ
ਸੋ ਸਤਾਈ ਫਰਵਰੀ ਨੂੰ ਕਈ ਚੀਜ਼ਾਂ ਦਾ ਨਿਤਾਰਾ ਹੋਵੇਗਾ ਕਿ ਜੇ ਤਾਂ ਆਪਾਂ ਉਸ ਤਰੀਕੇ ਨਾਲ ਦੇਖਿਆ ਜਾਵੇ, ਜੇ ਤਿੰਨ ਵੋਟਾਂ ਘਟਦੀਆਂ ਨੇ ਤਾਂ ਸਤਾਰਾਂ ਰਹਿ ਜਾਣਗੇ, ਇਧਰਲੇ ਪਾਸੇ ਸੋਲਾਂ ਨੇ, ਫਿਰ ਵੀ ਉਹ ਵੱਧਦੇ ਆ।
ਹੂੰ ਹੂੰ ਜੀ। ਹੂੰ
ਤੇ ਜਾਂ ਜੇ ਉਹ ਦੂਜੇ ਪਾਸੇ ਜਾਂਦੇ ਆ ਤਾਂ ਦਲ ਬਦਲੂ ਕਾਨੂੰਨ ਤਹਿਤ ਉਹਨਾਂ ਤੇ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਨੇ।
ਹੂੰ
ਹੁਣ ਸਤਾਈ ਫਰਵਰੀ ਦਾ ਦਿਨ ਹੀ ਦੱਸੇਗਾ ਉਹ ਤਿੰਨ ਜਿਹੜੇ ਕਥਿਤ ਰੂਪ ਦੇ ਵਿੱਚ ਵਿਕੇ ਨੇ,
ਜੀ,
ਉਹ ਸੱਚਮੁੱਚ ਵਿਕੇ ਨੇ ਤੇ ਜਾਂ ਲੰਗੋਟਾ ਡਾਕ ਹੈ ਤੇ ਜਾਂ ਫਿਰ ਸੌਦੇ ਅੰਦਰ ਖਾਤੇ ਕੈਂਸਲ ਹੋ ਗਏ ਕਿ ਭਾਈ ਹੁਣ ਤੁਸੀਂ ਤਾਂ ਸਾਨੂੰ ਮਦਦ ਕਰਨੀ ਨਹੀਂ ਤੇ ਫਿਰ ਅਸੀਂ ਗਾਂਧੀ ਜੀ ਦੀ ਬੇਇੱਜ਼ਤੀ ਕਿਉਂ ਕਰਾਈਏ?
ਹੂੰ ਹੂੰ ਜੀ।
ਆਪਣੇ ਆਪ ਦੇ ਵਿੱਚ ਸਵਾਲ ਨੇ, ਕਿਉਂਕਿ ਜਾਬਤਾ ਨੇੜੇ ਲੱਗਣ ਵਾਲਾ ਹੈ, ਇਸ ਕਰਕੇ ਇਹਦਾ ਕੋਈ ਬਹੁਤੀ ਗੱਲਬਾਤ ਰਹਿ ਨਹੀਂ ਜਾਂਦੀ।
ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।